ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕरेंगे। ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕरेंगे। ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕरेंगे। ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ।
ਦੋਸਤੋ, ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV. ਦੋਸਤੋ, ਪਹੁੰਚੇ ਹਾਂ ਡੀਐਮਸੀ ਹਸਪੀਟਲ ਲੁਧਿਆਣਾ 'ਚ। ਇੱਥੇ ਪਿਛਲੇ ਦਿਨੀ ਸੰਦੀਪ ਗੋਰਾ ਥਾਪਰ ਜੀ ਨੂੰ ਐਡਮਿਟ ਕਰਾਇਆ ਗਿਆ ਸੀ। ਉਹਨਾਂ ਦਾ ਹਾਲ ਚਾਲ ਜਾਣਨ ਲਈ ਪੰਜਾਬ ਦੇ ਗਵਰਨਰ ਇੱਥੇ ਆ ਰਹੇ ਸੀ, ਪਰ ਕਿਸੇ ਕਾਰਨ ਕਰਕੇ ਉਹ ਇੱਥੇ ਨਹੀਂ ਪਹੁੰਚ ਪਾਏ। ਆਓ ਗੱਲਬਾਤ ਕਰਦੇ ਹਾਂ ਇੱਥੇ ਸ਼ਿਵ ਸੈਨਾ ਦੇ ਆਗੂਆਂ ਨਾਲ, ਕੀ ਕਹਿਣਾ ਉਹਨਾਂ ਦਾ ਕਿ ਜੇ ਅ, ਗਵਰਨਰ ਸਾਹਿਬ ਇੱਥੇ ਨਹੀਂ ਪਹੁੰਚੇ ਤਾਂ ਕੀ ਕਹਿਣਾ ਉਹਨਾਂ ਦੇ ਰਿਸ਼ਤੇਦਾਰਾਂ ਦਾ। ਆਓ ਗੱਲਬਾਤ ਕਰਦੇ ਹਾਂ।
ਕੀ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ? ਆਏ ਹੋ ਇੱਥੇ?
ਗਵਰਨਰ ਸਾਹਿਬ ਦਾ ਮੈਸੇਜ ਲੱਗਿਆ ਸੀਗਾ ਵੀ ਤੁਸੀਂ ਆ ਜਾਓ, ਜ਼ਿਲ੍ਹਾ ਪ੍ਰਸ਼ਾਸਨ ਚਾਹੁੰਦਾ ਸੀ। ਗਵਰਨਰ ਸਾਹਿਬ ਕਹਿੰਦੇ ਵੀ ਸਾਨੂੰ ਆ ਕੇ ਮਿਲ ਲਓ, ਤੇ ਪਰਿਵਾਰ ਦਾ ਮਤ ਸੀਗਾ ਵੀ ਜੇ ਗਵਰਨਰ ਅਸੀਂ ਆਪਣੇ ਜਿਹੜਾ ਮੇਰੇ ਉਹਨਾਂ ਦੀ ਵਾਈਫ ਦਾ ਮਤ ਸੀਗਾ ਵੀ ਮੇਰੇ ਹਸਬੈਂਡ ਘਾਇਲ ਪਏ ਨੇ, ਸੱਟਾਂ ਲੱਗੀਆਂ ਹੋਈਆਂ ਨੇ, ਹਸਪੀਟਲ ਨੇ, ਮੈਂ ਉਹਨਾਂ ਨੂੰ ਛੱਡ ਕੇ ਨਹੀਂ ਜਾਣਾ।
ਹੂੰ ਹੂੰ
ਜਾਂ ਗਵਰਨਰ ਸਾਹਿਬ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਆਉਣਾ ਤਾਂ ਹਸਪੀਟਲ ਆ ਸਕਦੇ ਨੇ। ਤੇ ਗਵਰਨਰ ਸਾਹਿਬ ਚਲੇ ਗਏ ਨੇ, ਉਹਨਾਂ ਦੀ ਮਰਜ਼ੀ ਹੈ।
ਜੀ। ਤੇ ਪਰਿਵਾਰ ਵਾਲੇ ਮਿਲਣ ਗਏ ਜੀ ਉੱਥੇ ਕਿ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ। ਕਹਿ ਰਹੇ ਜਿਸ ਵੀ ਜਿਸ ਔਰਤ ਦਾ ਘਰ ਵਾਲਾ ਹਸਪੀਟਲ ਪਿਆ ਹੋਵੇ, ਜਿਹਦੀਆਂ ਬਾਹਾਂ ਟੁੱਟੀਆਂ ਹੋਣ ਦੋਵੇਂ, ਜਿਹਦੇ ਸਿਰ ਤੇ ਸੱਟਾਂ ਵੱਜੀਆਂ ਹੋਣ, ਉਹ ਚੱਲ ਕੇ ਜਾਵੇ? ਜਾਂ ਜਿਹਨੇ ਜਿਹਨੂੰ ਦੁੱਖ ਲੱਗਦਾ, ਜੇ ਉਹਨੇ ਦੁੱਖ ਪ੍ਰਗਟ ਕਰਨਾ ਤਾਂ ਹਸਪੀਟਲ ਆ ਕੇ ਕਰ ਸਕਦਾ ਸੀ। ਗਵਰਨਰ ਸਾਹਿਬ ਦੀ ਜੋ ਸਾਨੂੰ ਮੈਸੇਜ ਲੱਗਿਆ ਵੀ ਉਹਨਾਂ ਦੀ ਸਿਹਤ ਨਹੀਂ ਅਲਾਓ ਕਰਦੀ ਸੀਗੀ, ਵੀ ਉਹ ਹਸਪੀਟਲ ਨਹੀਂ ਆ ਸਕਦੇ ਸੀਗੇ। ਇਹ ਹੁਣ ਤੁਸੀਂ ਗਵਰਨਰ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਪ੍ਰਸ਼ਾਸਨ ਨੂੰ ਪੁੱਛ ਸਕਦੇ ਹੋ।
तो आपको पहले मैसेज यहाँ आने का लगा था?
ਪਹਿਲਾਂ ਵੀ ਉਹਨਾਂ ਨੇ ਬੁਲਾਇਆ ਸੀਗਾ ਵੀ ਸਰਕਟ ਹਾਊਸ ਤੁਸੀਂ ਆ ਜਾਓ, ਵੀ ਉੱਥੇ ਗਵਰਨਰ ਸਾਹਿਬ ਨੇ ਤੁਹਾਨੂੰ ਬੁਲਾਇਆ, ਪਰਿਵਾਰ ਦੇ ਬੰਦੇ ਨੇ ਬੁਲਾਇਆ ਸੀ, ਪਰ ਉਹਨਾਂ ਦੇ ਪਰਿਵਾਰ ਨੇ ਬਿਲਕੁਲ ਸਾਫ਼ ਮਨਾ ਕਰਤਾ ਵੀ ਅਸੀਂ ਹਸਪੀਟਲ ਤੋਂ ਛੱਡ ਕੇ ਅਸੀਂ ਨਹੀਂ ਜਾਣਾ, ਵੀ ਮੇਰੇ ਪਤੀ ਹਸਪੀਟਲ 'ਚ ਨੇ, ਉਹਨਾਂ ਦਾ ਇਲਾਜ ਚੱਲ ਰਿਹਾ, ਵੀ ਮੈਂ ਛੱਡ ਕੇ ਨਹੀਂ ਜਾ ਸਕਦੀ।
ਪਰਿਵਾਰ ਵਾ-
तो सर सर ludhiana police ने अभी तक दो दोषियों में से एक को अभी नहीं पकड़ा, दूर है, तो उसके बारे में क्या कहेंगे?
ਇਹ ਤਾਂ ludhiana police ਕਮਿਸ਼ਨਰ ਸਾਹਿਬ ਵੀ ਦੱਸ ਸਕਦੇ, ਤੁਸੀਂ ਉਹਨਾਂ ਨੂੰ ਪੁੱਛੋ ਵੀ ਬਾਕੀ ਮੁਜਰਮ ਕਿਉਂ ਨਹੀਂ ਫੜੇ ਗਏ। ਮੈਂ ਕੀ ਦੱਸ ਸਕਦਾ ਇਹਦੇ ਬਾਰੇ? ਇਹ ਤਾਂ ਪੁਲਿਸ ਦੀ ਕਾਰਵਾਈ ਹੈ, ਪੁਲਿਸ ਕੀ ਕਰਦੀ ਹੈ ਪੁਲਿਸ ਨੇ ਦੇਖਣਾ। ਹਿੰਦੂ ਸੰਗਠਨ ਕੀ ਕਰਨਗੇ ਉਹ ਹਿੰਦੂ ਸੰਗਠਨ ਦੇਖਣਗੇ ਹੁਣ ਕੀ ਕਰਾਂਗੇ ਅਸੀਂ।
ਇਸ ਤੋਂ ਇਲਾਵਾ ਹੋਰ ਕੌਣ ਆਇਆ ਸੀਗਾ ਜੀ? ਗਵਰਨਰ ਸਾਹਿਬ ਤੋਂ ਪਹਿਲੇ ਵੀ ਹੋਰ ਕੋਈ ਆਇਆ ਸੀ? ਕੌਣ?
ਲక్ష్ਮੀਕਾਂਤ ਚਾਵਲਾ ਜੀ ਆਏ ਸੀਗੇ, ਪੁਰਾਣੇ ਸਾਡੇ ਲੀਡਰ ਨੇ, ਸਾਡੇ ਲੀਡਰ ਨੇ, ਸਾਡੀਆਂ ਮਾਤਾ ਜੀ ਨੇ ਹਾਲ ਚਾਲ ਪੁੱਛਣ ਆਏ ਸੀ। ਅੱਤਵਾਦ ਝੇਲਿਆ ਉਹਨਾਂ ਨੇ, ਉਹਨਾਂ ਨੇ ਅੱਤਵਾਦ ਦਾ ਰੂਪ ਦੇਖਿਆ, ਉਹਨਾਂ ਨੇ ਅੱਤਵਾਦ ਦਾ ਆਹ ਵੀ ਰੂਪ ਦੇਖਿਆ, ਉਹਨਾਂ ਨੇ ਵੀਡੀਓ ਦੇਖੀ, ਉਹਨਾਂ ਨੇ ਦੁੱਖ ਪ੍ਰਗਟ ਕੀਤਾ ਵੀ ਇਸਦਾ ਵੀ ਮਾਰਕੱਟ ਹੁੰਦੀ ਹੈ, ਵੀ ਇੱਦਾਂ ਦਾ ਅੱਤਵਾਦ ਦੇ ਟਾਈਮ ਨਹੀਂ ਹੁੰਦਾ ਸੀਗਾ।
ਹੂੰ
ਭੇਡ ਬੱਕਰੀਆਂ ਦੀ ਤਰ੍ਹਾਂ ਵੱਢਣਾ, ਪਹਿਲਾਂ ਤਾਂ ਸੀਗਾ ਵੀ ਗੋਲੀ ਮਾਰਤੀ ਬੰਦਾ ਉਸੇ ਲਈ ਮਰ ਜਾਂਦਾ ਸੀਗਾ, ਪਰ ਜਿਹੜਾ ਕੱਲ੍ਹ ਜਿਹੜਾ ਪਰਸੋਂ ਜਿਹੜਾ ਹਮਲਾ ਕੀਤਾ ਗਿਆ ਸੰਦੀਪ ਥਾਪਰ ਦੇ ਉੱਤੇ, ਜਿਸ ਹਿਸਾਬ ਨਾਲ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਦਾਂ ਤਾਂ ਭੇਡਾਂ ਕੱਟੀਆਂ ਨਹੀਂ ਜਾਂਦੀਆਂ, ਬੱਕਰੇ ਨਹੀਂ ਮਾਰੇ ਜਾਂਦੇ, ਜਿੱਦਾਂ ਦਾ ਸੰਦੀਪ ਥਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਕਾਨੂੰਨ ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ, ਸ਼ਰੇਆਮ ਹੀ।
ਹੂੰ ਤੇ ਸਰ,
तो अब अब उनकी हालत कैसे है?
ਸੀਰੀਅਸ ਹੈ। ਜਦ ਤੱਕ ਮੈਂ ਸਿੱਧੀ ਗੱਲ ਛੁੱਟੀ ਨਹੀਂ ਮਿਲ ਜਾਂਦੀ, ਜਦ ਤੱਕ ਚਾਲੀ ਪੰਜਾਹ ਦਿਨ ਨਹੀਂ ਨਿਕਲ ਜਾਂਦੇ, ਮੈਂ ਨਹੀਂ ਮੰਨਦਾ ਵੀ ਉਹ ਸੰਦੀਪ ਥਾਪਰ ਸੇਫ ਹੈਗਾ।
ਕਿਵੇਂ ਦੇਖਦੇ ਹੋ ਜੀ, ਜਿਹੜੇ ਐਮਐਲਏਸ ਨੇ ਉਹ ਹਰ ਪ੍ਰੋਗਰਾਮ ਤੇ ਪਹੁੰਚਦੇ ਆ, ਐਦਾਂ ਦੀ ਦੁੱਖ ਭਰੀ ਘਟ ਘਟਨਾ ਤੇ ਅਜੇ ਤੱਕ ਪਹੁੰਚੇ ਨਹੀਂ, ਕੀ ਦੇਖਦੇ ਹੋ?
ਐਂ ਤਾਂ ਸਾਡੇ ਮੰਤਰੀ ਸਾਹਿਬ ਵੀ ਨਹੀਂ ਆਏ ਲੁਧਿਆਣੇ ਤੋਂ, ਸਾਡੇ ਸੰਤ ਰਵਨੀਤ ਸਿੰਘ ਬਿੱਟੂ ਜੀ ਮੰਤਰੀ ਨੇ, ਉਹ ਵੀ ਹਾਲ ਨਹੀਂ ਪੁੱਛਣ ਆਏ। ਸਾਡੇ ਐਮਪੀ ਸਾਹਿਬ ਨੇ, ਸਭ ਦੀ ਆਪਣੀ ਆਪਣੀ ਮਰਜ਼ੀ ਆ। ਹੁਣ ਤਾਂ ਗਵਰਨਰ ਸਾਹਿਬ ਵੀ ਦਿਲ ਦੀ ਇੱਛਾ, ਜਿਹਨੇ ਆਣਾ ਆਵੇ, ਜਿਹਨੇ ਨਹੀਂ ਆਣਾ ਨਾ ਆਵੇ। ਇਹ ਤਾਂ ਸ਼ਹਿਰ ਵਾਸੀ ਦੇਖਣ, ਹਿੰਦੂ ਸਮਾਜ ਦੇਖਣ। ਸੀਐਮ ਸਾਹਿਬ ਨਹੀਂ ਆਏ, ਸੀਐਮ ਸਾਹਿਬ ਵੀ ਤਾਂ ਜਲੰਧਰ ਹੀ ਬੈਠੇ ਨੇ ਨਾ।
ਟੰਡਨ ਸਾਹਿਬ,
ਗਵਰਨਰ ਸਾਹਿਬ ਵੀ ਲੁਧਿਆਣੇ ਆ ਕੇ ਬਿਨਾਂ ਹਾਲ ਪੁੱਛੇ ਵਾਪਸ ਚਲੇ ਗਏ ਨੇ। ਇਹ ਗਵਰਨਰ ਸਾਹਿਬ ਦੇਖਣ ਜਾਂ ਜਨਤਾ ਦੇਖੇ ਜਾਂ ਕੇਂਦਰ ਸਰਕਾਰ ਦੇਖੇ, ਇਹ ਤੋਂ ਪਤਾ ਲੱਗਦਾ ਵੀ ਚਿੰਤਾ ਕਿੰਨੀ ਹੈ, ਹਿੰਦੂ ਸਮਾਜ ਦੀ ਚਿੰਤਾ ਕਿੰਨੀ ਹੈ। ਇਹ ਸ਼ਹਿਰ ਦੇਖੇ, ਲੋਕ ਦੇਖਣ, ਪੰਜਾਬੀ ਹਿੰਦੂ ਦੇਖੇ ਵੀ ਪੰਜਾਬੀ ਹਿੰਦੂ ਦੀ ਔਕਾਤ ਕੀ ਹੈ ਪੰਜਾਬ ਦੇ ਵਿੱਚ।
ਹੁਣ ਤੁਸੀਂ ਮੰਗ ਕੀ ਹੈ ਜੀ ਤੁਹਾਡੀ, ਕੀ ਅੱਗੇ ਆ- ਆਉਣ ਵਾਲੇ ਸਮੇਂ 'ਚ
ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ, ਸਾਫ਼ ਕਹਿ ਰਿਹਾ। ਸੰਦੀਪ ਥਾਪਰ ਦੇ ਹੋਏ ਹਮਲੇ ਦਾ ਨਿਆਂ ਮਿਲਣਾ ਚਾਹੀਦਾ। ਨਿਆਂ ਕੌਣ ਦੇਗਾ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ। ਅਗਰ ਕੇਂਦਰ ਸਰਕਾਰ ਕਹਿੰਦੀ ਹੈ ਵੀ ਅਸੀਂ ਪੰਜਾਬੀਆਂ ਦੇ ਰਾਖੇ ਹਾਂ, ਅਸੀਂ ਪੰਜਾਬੀ ਹਿੰਦੂਆਂ ਦੇ ਰਾਖੇ ਹਾਂ, ਤਾਂ ਫਿਰ ਪੰਜਾਬ ਦੇ ਹਿੰਦੂਆਂ ਦੀ ਚਿੰਤਾ ਵੀ ਤਾਂ ਕਰਕੇ ਦਿਖਾਵੇ, ਕੋਈ ਦਿਖਾਵਾ ਵੀ ਤਾਂ ਕਰੇ।
ਕੀ ਤੁਹਾਡੇ ਵੱਲੋਂ
ਗਵਰਨਰ ਸਾਹਿਬ ਆ ਰਹੇ ਨੇ, ਗਵਰਨਰ ਸਾਹਿਬ ਆ ਰਹੇ ਨੇ, ਪਰ ਸਰਕਟ ਹਾਊਸ ਤੋਂ ਵਾਪਸ ਹੋ ਕੇ ਜਾ ਰਹੇ ਨੇ। ਸਵਾਲ ਹੈ, ਲੋਕ ਪੁੱਛਣ ਸਹੀ, ਜਾਣਨ ਦੀ ਚਿੰਤਾ ਕਿਹਨੂੰ ਹੈ? ਨਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੰਤਾ, ਨਾ ਸਾਡੇ ਕੇਂਦਰ ਸਰਕਾਰ ਨੂੰ ਚਿੰਤਾ।
ਜਿਹੜਾ ਪਰਿਵਾਰ ਪਹਿਲਾਂ ਦੁਖੀ ਆ, ਉਹਨੂੰ ਕਹਿ ਰਹੇ ਕਿ ਮਿਲਣ ਆ ਜਾਓ।
ਰਣਨੀਤੀ ਕੀ ਹੈ ਜੀ ਅਗਲੀ ਅਗਲੀ ਤੁਹਾਡੀ ਰਣਨੀਤੀ ਕੀ ਹੈ?
ਰਣਨੀਤੀ, ਕੱਲ੍ਹ ਅਸੀਂ ਹਿੰਦੂ ਸੰਗਠਨ ਦੀ ਮੀਟਿੰਗ ਕਰਨ ਜਾ ਰਹੇ ਹਾਂ, ਜੋ ਫੈਸਲਾ ਹੋਏਗਾ ਤੁਹਾਨੂੰ ਦੱਸ ਦਾਂਗੇ ਸਾਰੇ। ਲੜਾਈ ਸੰਘਰਸ਼ ਹੋਏਗਾ।
ਠੀਕ ਹੈ।
ਸੰਦੀਪ ਥਾਪਰ ਨੂੰ, ਪੰਜਾਬੀ ਹਿੰਦੂ ਨੂੰ ਇਨਸਾਫ ਦੇਣ ਲਈ ਲੰਬਾ ਸੰਘਰਸ਼ ਹੋਏਗਾ। ਜੈਕਾਰਾ ਵੀਰ ਬਜਰੰਗੇ। ਹਰ।
ਸੋ ਦੋਸਤੋ, ਗੱਲਬਾਤ ਕੀਤੀ ਰਜੀਵ ਟੰਡਨ ਸ਼ਿਵ ਸੈਨਾ ਨੇਤਾ ਨਾਲ, ਜਿਹਨਾਂ ਨੇ ਦੱਸਿਆ ਕਿ ਪੰਜਾਬ ਦੇ ਜੋ ਗਵਰਨਰ ਸੀਗੇ ਸਰਕਟ ਹਾਊਸ 'ਚ ਬੈਠੇ ਆ, ਉਹਨਾਂ ਨੇ ਮੈਸੇਜ ਦਿੱਤਾ ਵੀ ਇੱਥੇ ਆ ਕੇ ਮੈਨੂੰ ਮਿਲ ਲਓ, ਬਟ ਪਰਿਵਾਰਕ ਮੈਂਬਰ ਨੇ ਕਿਹਾ ਅਸੀਂ ਆਪਣੇ ਪੇਸ਼ੈਂਟ ਨੂੰ ਛੱਡ ਕੇ ਅਸੀਂ ਉੱਥੇ ਨਹੀਂ ਜਾ ਸਕਦੇ, ਅਗਰ ਉਹਨਾਂ ਨੂੰ ਮਿਲਣਾ ਹੈ ਤਾਂ ਇੱਥੇ ਡੀਐਮਸੀ ਹਸਪੀਟਲ ਆ ਸਕਦੇ ਨੇ। ਸੋ ਦੋਸਤੋ, ਹੋਰ ਇਸ ਤਰ੍ਹਾਂ ਅਪਡੇਟਸ ਜਾਣਨ ਲਈ ਦੇਖਦੇ ਰਹੋ Khabari Lal TV. ਕੈਮਰਾਮੈਨ ਬੱਲੂ ਦੇ ਨਾਲ ਮੈਂ ਗੁਰਮੀਤ ਸਿੰਘ।